ਸਤਿ ਸ਼੍ਰੀ ਅਕਾਲ ਜੀ, ਮੈਂ ਸੁਖਜਿੰਦਰ ਸਿੰਘ, ਖੇਤੀਬਾੜੀ ਵਿਕਾਸ ਅਫਸਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ। ਅੱਜ ਅਸੀਂ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ, ਜਿੱਦਾਂ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਵੱਲੋਂ ਪਿੰਡ ਪੱਧਰ ਦੇ ਉੱਤੇ ਸਾਰਾ ਸਟਾਫ ਪਿੰਡਾਂ ਦੇ ਵਿੱਚ ਜਾ ਕੇ ਪਰਾਲੀ ਦੇ ਪ੍ਰਬੰਧਨ ਔਰ ਕਣਕ ਦੀ ਬਿਜਾਈ ਦੀਆਂ ਜਿਹੜੀਆਂ ਨਵੀਆਂ ਤਕਨੀਕਾਂ, ਉਹਨਾਂ ਦੇ ਬਾਰੇ ਸਮੁੱਚਾ ਸਟਾਫ ਪਿੰਡਾਂ ਦੇ ਵਿੱਚ ਜਾ ਕੇ ਫਾਰਮਰ ਨਾਲ ਗੱਲਬਾਤ ਕਰ ਰਹੇ ਆ, ਉਹਨਾਂ ਨੂੰ ਇਹਨਾਂ ਚੀਜ਼ਾਂ ਬਾਰੇ ਜਾਣਕਾਰੀ ਦੇ ਰਹੇ ਆ ਔਰ ਜਿਹੜੇ ਫਾਰਮਰ ਇਸ ਪ੍ਰੈਕਟਿਸ ਨੂੰ ਲਗਾਤਾਰ ਕਈ ਸਾਲਾਂ ਤੋਂ ਅਡਾਪਟ ਕਰ ਰਹੇ ਨੇ, ਉਹਨਾਂ ਦੇ ਵੀ ਅਸੀਂ ਵਿਚਾਰ ਲੈ ਕੇ ਉਹਦਾ ਇੱਕ ਡਾਟਾ ਕਲੈਕਟ ਕਰਕੇ ਰੱਖ ਰਹੇ ਹਾਂ ਤਾਂ ਕਿ ਦੂਜੇ ਫਾਰਮਰ ਨੂੰ ਵੀ ਉਹਦੇ ਬਾਰੇ ਜਾਗਰੂਕ ਕਰ ਪਾਈਏ। ਅੱਜ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਮੁੱਖ ਖੇਤੀਬਾੜੀ ਅਫਸਰ ਡਾ. ਜਗਸੀਰ ਸਿੰਘ ਜੀ ਸਾਡੇ ਨਾਲ ਨੇ ਔਰ ਸਾਰੀ ਟੀਮ ਵੱਲੋਂ ਅੱਜ ਅਸੀਂ ਪਿੰਡ ਮਹਿਰਾਜਵਾਲਾ ਦੇ ਵਿੱਚ ਸਰਦਾਰ ਕੁਲਵਿੰਦਰ ਸਿੰਘ ਜੀ ਦੇ ਖੇਤ ਦੇ ਵਿੱਚ ਖੜ੍ਹੇ ਹਾਂ, ਜਿੱਥੇ ਇਹ ਹੈਪੀ ਸੀਡਰ ਦੇ ਨਾਲ ਕਣਕ ਦੀ ਬਿਜਾਈ ਕਰ ਰਹੇ ਹਨ ਔਰ ਜਿਹਦਾ ਸਭ ਤੋਂ ਵੱਡਾ ਫਾਇਦਾ ਇਹ ਆ ਕਿ ਜਿਹੜਾ ਪਰਾਲੀ ਦਾ ਪ੍ਰਬੰਧਨ ਆ ਉਹ ਬੜੇ ਵਧੀਆ ਤਰੀਕੇ ਨਾਲ ਹੁੰਦਾ। ਸੋ ਆਪਾਂ ਸਾਡੇ ਫਾਰਮਰ ਸਰਦਾਰ ਕੁਲਵਿੰਦਰ ਸਿੰਘ, ਉਹਨਾਂ ਤੋਂ ਇਸ ਟੈਕਨੀਕ ਬਾਰੇ ਔਰ ਇਸ ਵਿਧੀ ਦੇ ਜਿਹੜੇ ਵੀ ਫਾਇਦੇ ਨੇ ਉਹਨਾਂ ਬਾਰੇ ਆਪਾਂ ਵਿਚਾਰ ਕਰਦੇ ਹਾਂ। ਬਾਈ ਜੀ, ਆਪਣੇ ਬਾਰੇ ਮਾੜਾ ਜਿਹਾ ਦੱਸੋ ਜੀ ਪਹਿਲਾਂ ਤਾਂ।
ਸਭ ਤੋਂ ਪਹਿਲਾਂ ਤਾਂ ਜੀ ਮੇਰੇ ਸਾਰੇ ਅਫਸਰ ਸਾਹਿਬਾਨ, ਟੀਮ ਦਾ ਮੇਰੇ ਖੇਤ ਆਉਣ ਤੇ ਬਹੁਤ ਧੰਨਵਾਦ ਜੀ।
ਜੀ ਜੀ।
ਤੇ ਮੈਂ ਕੁਲਵਿੰਦਰ ਸਿੰਘ, ਪਿੰਡ ਮਹਿਰਾਜਵਾਲਾ ਜੀ।
ਜੀ।
ਤੇ ਮੈਂ ਪਿਛਲੇ 6-7 ਸਾਲ ਤੋਂ ਹੈਪੀ ਸੀਡਰ ਦੀ ਬਿਜਾਈ ਕਰਦਾ।
ਕਿੰਨੇ ਕੁ ਰਕਬੇ ਦੇ ਵਿੱਚ ਤੁਸੀਂ ਜਿਹੜਾ ਇਹ ਹੈਪੀ ਸੀਡਰ ਦੀ ਜਿਹੜੀ ਵਿਧੀ ਨਾਲ ਕਣਕ ਦੀ ਬਿਜਾਈ ਕਰਦੇ ਹੋ?
15 ਤੋਂ 20 ਕਿੱਲੇ ਜੀ।
15 ਤੋਂ 20 ਕਿੱਲੇ।
ਹਾਂਜੀ।
ਔਰ ਪਿਛਲੇ ਕਿੰਨੇ ਸਾਲਾਂ ਤੋਂ ਤੁਸੀਂ?
2018 ਤੋਂ ਮੈਂ 3 ਕਿੱਲਿਆਂ ਤੋਂ ਸਟਾਰਟ ਕੀਤਾ ਸੀਗਾ ਜੀ।
ਓਕੇ। ਅੱਛਾ, ਜਿਵੇਂ ਹੁਣ ਸਰਕਾਰ ਵੱਲੋਂ ਸਬਸਿਡੀ ਦੇ ਉੱਤੇ ਬਹੁਤ ਸਾਰੀਆਂ ਮਸ਼ੀਨਾਂ, ਜਿਹਦੇ ਵਿੱਚ ਖਾਸ ਕਰਕੇ ਕਣਕ ਦੀ ਬਿਜਾਈ ਵਾਲੀਆਂ ਹੈਪੀ ਸੀਡਰ ਵਰਗੀਆਂ ਮਸ਼ੀਨਾਂ ਯੂਨੀਵਰਸਿਟੀ ਨੇ ਪ੍ਰਮੋਟ ਕੀਤੀਆਂ, ਡਿਪਾਰਟਮੈਂਟ ਵੀ ਪ੍ਰਮੋਟ ਕਰ ਰਿਹਾ, ਤਾਂ ਇਸ ਟੈਕਨੀਕ ਨੂੰ ਅਡਾਪਟ ਕਰਨ ਦੇ ਵਿੱਚ ਤੁਹਾਨੂੰ ਕੋਈ ਪਰੇਸ਼ਾਨੀ ਮਹਿਸੂਸ ਹੁੰਦੀ ਹੈ?
ਨਹੀਂ ਜੀ, ਕੋਈ ਪਰੇਸ਼ਾਨੀ ਨਹੀਂ ਜੀ।
ਜੇ ਆਮ ਫਾਰਮਰ ਇਹਨਾਂ ਚੀਜ਼ਾਂ ਤੋਂ ਥੋੜ੍ਹਾ ਜਿਹਾ ਕਈ ਵਾਰੀ ਅਵੇਅਰ ਨਹੀਂ ਹੁੰਦੇ ਕਿ ਜੀ ਉਹਦੇ ਵਿੱਚ ਕੋਈ ਦਿੱਕਤਾਂ ਆਉਂਦੀਆਂ ਨੇ, ਤੁਹਾਨੂੰ ਕੋਈ ਇਹੋ ਜਿਹੀ ਮੁਸ਼ਕਲ ਆਉਂਦੀ ਹੈ ਕਣਕ ਦੀ ਬਿਜਾਈ ਦੇ ਵਿੱਚ ਜਿਹੜੀ ਕੋਈ ਤੁਸੀਂ ਕਹਿਣਾ ਚਾਹੁੰਦੇ ਹੋ?
ਨਹੀਂ ਜੀ, ਸਾਨੂੰ ਹਜੇ ਤੱਕ ਕੋਈ ਮੁਸ਼ਕਲ ਨਹੀਂ ਆਈ ਜੀ, ਕਿਉਂ ਬਹੁਤ ਘੱਟ ਖਰਚੇ 'ਚ ਬਿਜਾਈ ਹੋ ਜਾਂਦੀ ਹੈ ਜੀ।
ਜੀ।
ਬਹੁਤ ਘੱਟ, 5 ਲੀਟਰ ਡੀਜ਼ਲ ਨਾਲ ਇੱਕ ਕਿੱਲੇ ਦੀ ਬਿਜਾਂਦ ਹੋ ਜਾਂਦੀ ਹੈ ਜੀ। ਤੇ ਕੋਈ ਸੁੰਡੀ ਵਾਲੀ ਕੋਈ ਪ੍ਰੋਬਲਮ ਨਹੀਂ ਆਈ ਜੀ। ਉਹ ਵਾਹੀ ਤੇ ਆਪਾਂ ਵਾਹਣ ਵਾਹੁਣੇ ਆ ਜੀ, ਉਹਦੇ ਤੇ ਡਬਲ, ਦੁੱਗਣਾ ਤਿੱਗਣਾ ਖਰਚਾ ਹੁੰਦਾ ਹੈ ਜੀ।
ਆਮ ਜਿਵੇਂ ਫਾਰਮਰ ਕਈ ਕਹਿੰਦੇ ਆ ਕਿ ਜੀ ਖੇਤ ਦੇ ਵਿੱਚ ਪਰਾਲੀ ਜ਼ਿਆਦਾ ਹੋ ਜਾਂਦੀ ਆ ਤਾਂ ਕਣਕ ਦੇ ਵਿੱਚ ਕੋਈ ਦਿੱਕਤ ਆਉਂਦੀ ਆ, ਕੋਈ ਇਹੋ ਜਿਹੀ ਤੁਹਾਨੂੰ ਲੱਗਦਾ ਕਿ ਤੁਹਾਨੂੰ?
ਨਹੀਂ ਜੀ, ਬਹੁਤ ਜਿੰਨੀ ਪਰਾਲੀ ਹੁੰਦੀ ਹੈ ਜੀ ਸਾਰੀ ਵਿੱਚ ਸਾਰੀ ਖਤਮ ਹੋ ਜਾਂਦੀ ਹੈ ਜੀ।
ਪਿਛਲੇ
ਕੋਈ ਦਿੱਕਤ ਨਹੀਂ ਆਈ ਜੀ, ਨਾ ਹੈਪੀ ਸੀਡਰ ਚੱਲਣ 'ਚ, ਨਾ ਉਸ ਤੋਂ ਬਾਅਦ, ਨਾ ਤੂਈ ਚੱਕਣ 'ਚ ਕੋਈ ਦਿੱਕਤ ਨਹੀਂ ਆਈ ਜੀ ਇਸ ਤਰ੍ਹਾਂ ਦੀ।
ਓਕੇ। ਤੇ ਜਿਵੇਂ ਆਪਾਂ ਵਿਭਾਗ ਔਰ ਸਾਰੇ ਖੇਤੀ ਨਾਲ ਜੁੜੇ ਹੋਏ ਅਦਾਰੇ ਇਹ ਗੱਲਾਂ ਕਰਦੇ ਆ ਕਿ ਜੀ ਪਰਾਲੀ ਹੈ ਜਿਹੜੀ ਅਸੀਂ ਇਨ ਸਿਟੂ ਟੈਕਨੀਕ ਦੇ ਨਾਲ, ਜਿਹਦੇ ਵਿੱਚ ਮਸ਼ੀਨਾਂ ਦੇ ਦੁਆਰਾ ਆਪਾਂ ਜ਼ਮੀਨ ਦੇ ਵਿੱਚ ਹੀ ਮਿਲਾਈਏ, ਉਹ ਵੀ ਬੜੇ ਵਧੀਆ ਤਰੀਕੇ ਦੇ ਨਾਲ ਇੱਥੇ ਮਿਕਸਿੰਗ ਹੁੰਦੀ ਹੈ। ਤਾਂ ਜ਼ਮੀਨ ਦੀ ਬਣਤਰ ਦੇ ਵਿੱਚ ਵੀ ਤੁਸੀਂ ਪਿਛਲੇ ਸਾਲਾਂ 'ਚ ਕੋਈ ਸੁਧਾਰ ਦੇਖਿਆ?
ਜਿਹੜਾ ਹੈਪੀ ਸੀਡਰ ਦੇ ਮੁਤਾਬਕ ਤਾਂ ਸੁਧਾਰ ਹੈ ਜੀ। ਹੁਣ ਕਣਕ ਤੋਂ ਬਾਅਦ ਜੋ ਆਪਾਂ ਝੋਨੇ ਦੀ ਫਸਲ ਲਾਉਣੇ ਆ, ਉਹਦੇ 'ਚ ਯੂਰੀਆ ਘਟ ਜਾਂਦੀ ਹੈ ਜੀ।
ਹਾਂ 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 ਜੀ।
ਝੋਨਾ ਦੂਸਰੇ ਝੋਨੇ ਨਾਲੋਂ ਪਹਿਲਾਂ ਮੈਂ ਦੇਖਦਾ ਹੁੰਦਾ ਸੀਗਾ ਜੀ, ਜਿੱਥੇ ਹੈਪੀ ਸੀਡਰ ਕੀਤਾ ਹੈ ਜੀ ਤੇ ਉਹਦੇ ਨਾਲ ਵਾਲਾ ਕਿੱਲਾ ਬਹੁਤ ਫਰਕ ਹੁੰਦਾ ਸੀ, ਇੱਕ ਗੱਟੇ ਦਾ ਫਰਕ ਪੈ ਜਾਂਦਾ ਹੈ ਜੀ ਯੂਰੀਆ ਦਾ ਜੀ।
ਓਕੇ। ਤੇ ਕੋਈ ਜਿੱਦਾਂ ਆਮ ਕਿਸਾਨਾਂ ਦੇ ਵਿੱਚ ਥੋੜਾ ਜਿਹਾ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਲੋਕ ਪੈਨਿਕ ਦੇ ਵਿੱਚ ਆ ਜਾਂਦੇ ਜੀ, ਜਿੱਥੇ ਅਸੀਂ ਪਰਾਲੀ ਦਾ ਪ੍ਰਬੰਧਨ ਕੀਤਾ ਹੋਇਆ, ਮਿਕਸਿੰਗ ਕੀਤੀ ਹੋਈ ਹੈ ਜ਼ਮੀਨ ਦੇ ਵਿੱਚ, ਤੇ ਉੱਥੇ ਕੋਈ ਸੁੰਡੀ ਵਰਗੀ ਪ੍ਰੋਬਲਮ ਆਉਂਦੀ ਆ, ਤੁਹਾਨੂੰ ਕਦੇ ਕੋਈ ਇਹੋ ਜਿਹੀ ਮਹਿਸੂਸ ਹੋਈ ਪ੍ਰੋਬਲਮ?
ਨਹੀਂ ਜੀ, ਹਜੇ ਕਾਫੀ ਉਦੋਂ ਠੀਕ ਹੈ ਜੀ, ਆਈ ਸੀਗੀ, ਪਰ ਆਪਣੇ ਨਹੀਂ ਇੱਥੇ ਆਈ ਕੋਈ ਸੁੰਡੀ, ਨਾ ਹੀ ਦਿੱਕਤ ਆਈ ਜੀ, ਨਾ ਹੀ ਕੋਈ ਕਦੇ ਆਪਾਂ ਕੋਈ ਦਵਾਈ ਬੀ ਨੂੰ ਲਗਾਈ ਹੈ ਜੀ, ਕੋਈ ਦਿੱਕਤ ਨਹੀਂ ਆਈ ਹਜੇ ਤੱਕ।
ਚਲੋ, ਸੋ ਅਸੀਂ ਸਾਡੇ ਫਾਰਮਰ ਸਰਦਾਰ ਕੁਲਵਿੰਦਰ ਸਿੰਘ ਉਹਨਾਂ ਦੇ ਵੀ ਵਿਚਾਰ ਜਾਣੇ ਆ ਕਿ ਜਿਹੜੀ ਹੈਪੀ ਸੀਡਰ ਦੇ ਨਾਲ ਬਿਜਾਈ ਹੈ, ਉਹਦੇ ਨਾਲ ਇੱਕ ਤਾਂ ਪਰਾਲੀ ਦਾ ਪ੍ਰਬੰਧਨ ਬਹੁਤ ਵਧੀਆ ਤਰੀਕੇ ਦੇ ਨਾਲ ਹੁੰਦਾ, ਦੂਸਰਾ ਜਿਹੜੀ ਸਾਡੀ ਫਸਲ ਹੈ ਉਹਦੇ ਵਿੱਚ ਜਿਹੜੀ ਨਿਊਟ੍ਰੀਐਂਟ ਦੀ ਮਾਤਰਾ ਵੀ ਵਧੀਆ ਤਰੀਕੇ ਦੇ ਨਾਲ ਬਣੀ ਰਹਿੰਦੀ ਆ, ਔਰ ਅੱਗੇ ਵੀ ਜਿਹੜੀ ਕਿਸੇ ਤਰ੍ਹਾਂ ਦੀ ਕੋਈ ਝਾੜ ਦੇ ਵਿੱਚ ਦੂਸਰੀਆਂ ਵਿਧੀਆਂ ਦੇ ਮੁਤਾਬਕ ਮੁਕਾਬਲੇ ਕੋਈ ਫਰਕ ਨਹੀਂ ਪੈਂਦਾ। ਸੋ ਇਸ ਮਾਧਿਅਮ ਦੇ ਰਾਹੀਂ ਅਸੀਂ ਸਾਰੇ ਕਿਸਾਨਾਂ ਨੂੰ ਇਹ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ ਕਿ ਜਿਹੜੀਆਂ ਨਵੀਆਂ ਤਕਨੀਕਾਂ ਦੇ ਵਿੱਚ ਇਹ ਵਿਧੀਆਂ ਆਈਆਂ ਇਨ ਸਿਟੂ ਵਾਲੀਆਂ, ਤਾਂ ਉਹਨਾਂ ਨੂੰ ਜ਼ਰੂਰ ਅਡਾਪਟ ਕਰਨ। ਕਿਸੇ ਵੀ ਫਾਰਮਰ ਨੂੰ ਕੋਈ ਇਸ ਸੰਬੰਧ ਦੇ ਵਿੱਚ ਕੋਈ ਤਕਨੀਕ ਦੇ ਸੰਬੰਧ ਦੇ ਵਿੱਚ ਕੋਈ ਜਾਣਕਾਰੀ ਲੈਣੀ ਹੋਵੇ ਤਾਂ ਸਾਡੇ ਫਾਰਮਰ ਨਾਲ ਵੀ ਤੁਸੀਂ ਤਾਲਮੇਲ ਕਰ ਸਕਦੇ ਹੋ। ਸਾਰੇ ਪਿੰਡਾਂ ਦੇ ਵਿੱਚ ਸਾਡੇ ਖੇਤੀਬਾੜੀ ਦੇ ਮਾਹਿਰ ਵੀ ਇਸ ਸਮੇਂ ਮੌਜੂਦ ਰਹਿੰਦੇ, ਉਹਨਾਂ ਨਾਲ ਤਾਲਮੇਲ ਕਰ ਸਕਦੇ ਹੋ। ਧੰਨਵਾਦ ਜੀ।